ਜੇ ਤੁਸੀਂ ਕਦੀ ਬੈਠ ਕੇ ਸਿਮਰਨ ਕੀਤਾ ਹੋਵੇ ਤਾਂ ਇਹ ਵੀ ਕਦੀ ਮਹਿਸੂਸ ਕੀਤਾ ਹੋਣਾ ਕਿ ਇਹ ਵਿਚਾਰ ਸਾਨੂੰ ਕਿੱਥੋਂ ਆਈ ਜਾਂਦੇ ਆਪਾਂ ਬਹੁਤ ਕੋਸ਼ਿਸ਼ ਕਰਦੇ ਆਂ ਕਿ ਵਿਚਾਰ ਨਾ ਲਈਏ ਜਿਹੜਾ ਜੀਵ ਸਿਮਰਨ ਨਹੀਂ ਕਰਦਾ ਉਹ ਇਸ ਗੱਲ ਨੂੰ ਸੋਚਦਾ ਨਹੀਂ ਕਿ ਮੈਨੂੰ ਵਿਚਾਰ ਕਿੱਥੋਂ ਆਉਂਦੇ ਆ ਬਸ ਉਹਨੂੰ ਜਿਹੜਾ ਵੀ ਵਿਚਾਰ ਆਉਂਦਾ ਆ ਉਹ ਉਹਦੇ ਪਿੱਛੇ ਲੱਗ ਜਾਂਦਾ ਮਨ ਸਾਡਾ ਲਾਈ ਲੱਗ ਗਿਆ ਜੇ ਤੁਸੀਂ ਵੀ ਇਸ ਗੱਲ ਦਾ ਜਵਾਬ ਲੈਣਾ ਚਾਹੁੰਦੇ ਆ ਕਿ ਸਾਨੂੰ ਇਹ ਵਿਚਾਰ ਕਿੱਥੋਂ ਆਉਂਦੇ ਆ ਤਾਂ ਵੀਡੀਓ ਦੇ ਵਿੱਚ ਬਣੇ ਰਹੋ ਜਦ ਤੱਕ ਸਾਡੇ ਵਿਚਾਰ ਅਲਿਮਿਟਿਡ ਆਈ ਜਾਂਦੇ ਇਹ ਮਨ ਕਦੀ ਵੀ ਧਿਆਨ ਦੇ ਵਿੱਚ ਬੈਠ ਨਹੀਂ ਸਕਦਾ ਭਗਤੀ ਨਹੀਂ ਕਰ ਸਕਦਾ ਅਨਹਦ ਸ਼ਬਦਾਂ ਨੂੰ ਸੁਣ ਨਹੀਂ ਸਕਦਾ ਇਸ ਦਾ ਦਸਮ ਦਵਾਰ ਖੁੱਲ ਨਹੀਂ ਸਕਦਾ ਇਸ ਦੇ ਚੰਗੇ ਭਾਗ ਕਦੀ ਨਹੀਂ ਖੁੱਲਣਗੇ ਵਿਚਾਰਾਂ ਤੋਂ ਪਿੱਛਾ ਛਡਾਉਣ ਲਈ ਅਸੀਂ ਇਸ ਦੁਨੀਆ ਦੇ ਵਿੱਚ ਬਹੁਤ ਕੁਝ ਕਰਦੇ ਆਂ ਪਰ ਜਿੰਨਾ ਕੁਝ ਅਸੀਂ ਸੰਸਾਰ ਦੇ ਵਿੱਚ ਬਾਹਰੀ ਤੌਰ ਤੇ ਕਰੀ ਜਾਂਦੇ ਉਹਨਾਂ ਵਿੱਚ ਇਹਨਾਂ ਵਿਚਾਰਾਂ ਦੇ ਉਲਝੀ ਜਾਂਦੇ ਆ ਤੇ ਜੋ ਜੀ ਵਿਚਾਰਾਂ ਦੇ ਵਿੱਚ ਉਲਝ ਗਿਆ ਉਹਦੇ ਵਿੱਚ ਉਲਝ ਗਿਆ ਇਹ ਮਨ ਦੇ ਆਦਿ ਵਾਲੇ ਇੱਕ ਮਾਇਆ ਦਾ ਜਾਲ ਹੈ ਇਹ ਜਾਲ ਸਿਮਰਨ ਦੇ ਨਾਲ ਕੱਟਣਾ ਹੁੰਦਾ ਮਤਲਬ ਮਿਹਨਤ ਆਪਾਂ ਕਰਨੀ ਆ ਜੋ ਉਹਨੂੰ ਫਲ ਲੱਗਣਾ ਆ ਉਹ ਅਕਾਲ ਪੁਰਖ ਵਾਹਿਗੁਰੂ ਨੇ ਆਪ ਲਾਉਣੇ ਆ ਤਰੇਗੁਣ ਮਾਇਆ ਹੁੰਦੀ ਆ ਮਨ ਉਹਦੇ ਵਿੱਚ ਰੋਜ ਆਉਂਦਾ ਆ ਸਵੇਰ ਨੂੰ ਆ ਜਾਂਦਾ ਤੇ ਰਾਤ ਨੂੰ ਸੌਣ ਸਮੇਂ ਇੱਥੋਂ ਚਲੇ ਜਾਂਦਾ ਦਿਨ ਤੋਂ ਲੈ ਕੇ ਭਾਵ ਸਵੇਰ ਤੋਂ ਲੈ ਕੇ ਰਾਤ ਤੱਕ ਇਹਨੂੰ ਫੁਰਨੇ ਫੁਰਨੇ ਆਉਂਦੇ ਆ ਕਿਉਂ ਕਿਉਂਕਿ ਇਹ ਮਾਇਆ ਦੇ ਇਲਾਕੇ ਵਿੱਚ ਆ ਹੁਣ ਮਾਇਆ ਦੇ ਇਲਾਕੇ ਵਿੱਚ ਨੌ ਦਰਵਾਜ਼ੇ ਆ ਤੇ ਮਨ ਇਹਨਾਂ ਨੌ ਦਰਵਾਜ਼ਿਆਂ ਦੇ ਵਿੱਚ ਹੀ ਇੱਧਰ ਉੱਧਰ ਝਟਕਦਾ ਰਹਿੰਦਾ ਹੁਣ ਪਟਕਦੇ ਦੀ ਕੀ ਨਿਸ਼ਾਨੀ ਹੈ ਕਿ ਸਾਨੂੰ ਤਰ੍ਹਾਂ ਤਰ੍ਹਾਂ ਦੇ ਵਿਚਾਰ ਆਉਣਗੇ ਤੇ ਉਹ ਹੀ ਵਿਚਾਰ ਅਸੀਂ ਰੋਕਣੇ ਚਾਹੁੰਦੇ ਆ ਕਿਉਂਕਿ ਅਸੀਂ ਅੰਦਰੋਂ ਬੜੀ ਕੋਸ਼ਿਸ਼ ਕਰਦੇ ਆ ਕਿ ਸਾਨੂੰ ਇਹ ਵਿਚਾਰ ਨਾ ਆਵੇ ਪਰ ਆਈ ਜਾਂਦੇ ਆਈ ਜਾਂਦੇ ਆਈ ਜਾਂਦੇ ਬਾਣੀ ਦੇ ਵਿੱਚ ਨੇ ਇੱਕ ਬਹੁਤ ਹੀ ਸੋਹਣੀ ਵਿਧੀ ਦੱਸੀ ਆ ਇਹਨਾਂ ਨੌ ਦਰਵਾਜ਼ਿਆਂ ਨੂੰ ਬੰਦ ਕਰਨ ਦੀ ਭਾਵ ਆਪਣੇ ਵਿਚਾਰਾਂ ਨੂੰ ਬੰਦ ਕਰਨ ਲਈ ਮਹਾਰਾਜ ਕਹਿੰਦੇ ਨੌ ਦਰ ਠਾਕੇ ਧਾਵਤ ਰਹਾਏ ਦਸਵੇਂ ਨਿਜਕਰ ਵਸਾ ਪਾਏ ਮਰੇ ਕਹਿੰਦੇ ਵਿਚਾਰਾ ਨੂੰ ਰੋਕ ਲਓ ਨੌ ਦਰ ਬੰਦ ਹੋ ਜਾਣਗੇ ਤੇ ਦਸਵਾਂ ਦਵਾਰ ਖੁੱਲ ਜਾਵੇਗਾ ਉੱਥੇ ਮਨ ਦਾ ਵਾਸਾ ਹੋਵੇਗਾ ਲਓ ਤਾਂ ਕਿੰਨਾ ਮਹਾਰਾਜ ਨੇ ਸੋਖਾ ਕਰਕੇ ਦੱਸਿਆ ਹੁਣ ਨੌ ਦਰਾਂ ਨੂੰ ਬੰਦ ਕਰਨ ਵਾਸਤੇ ਆਪਾਂ ਰਸਨਾ ਤੋਂ ਸਿਮਰਨ ਕਰਦੇ ਹਾਂ ਬਾਹੀ ਗੁਰੂ ਦਾ ਅਭਿਆਸ ਕਰਦੇ ਹਾਂ ਇਹ ਗੁਰਮੰਤਰ ਆ ਪਹਿਲਾਂ ਪਹਿਲਾਂ ਜਪਾਂਗੇ ਤਾਂ ਮਨ ਇਹਦੇ ਵਿੱਚ ਲੱਗਦਾ ਨਹੀਂ ਕਿਉਂਕਿ ਰਸ ਨਹੀਂ ਆਉਂਦਾ ਨਾ ਰਾਸ ਕਿੱਥੇ ਹੁੰਦਾ ਆ ਬਾਹਰ ਦੇਖ ਕੇ ਬਾਹਰ ਦੀਆਂ ਗੱਲਾਂ ਕਰਕੇ ਬਾਹਰਲੀਆਂ ਗੱਲਾਂ ਸੁਣ ਕੇ ਤੇ ਹੁਣ ਅਸੀਂ ਆਪਣੇ ਮਨ ਨੂੰ ਕਹਿੰਨੇ ਆ ਕਿ ਤੂੰ ਅੰਦਰ ਹੀ ਬੈਠ ਅੰਤਰਗਤ ਹੋ ਕੇ ਬੈਠ ਨਾ ਦੇਖਣਾ ਤੂੰ ਸੁਣਨਾ ਆ ਤਾਂ ਆਪਣੀ ਬਾਣੀ ਸੁਣਨੀ ਆ ਬੋਲਣਾ ਆ ਤਾਂ ਆਕਾਲ ਪੁਰਖ ਦੀ ਉਸਤਤ ਕਰਨੀ ਆ ਦੇਖਣਾ ਆ ਤਾਂ ਆਪਣਾ ਘਰ ਦੇਖਣਾ ਆ ਇਹਨੂੰ ਆਦਤ ਹੈ ਨਹੀਂ ਇਹ ਬਾਹਰ ਮੁਖੀ ਆ ਇਹਨੂੰ ਆਦਤ ਪਾਉਣ ਵਾਸਤੇ ਡੋਜ਼ ਦੇਣੀ ਪੈਣੀ ਆ ਇਹ ਜਿਹੜੀ ਡੋਜ਼ ਹੈ ਨਾ ਰੋਜ਼ਾਨਾ ਦੇਣੀ ਪੈਣੀ ਹਰ ਸਮੇਂ ਦੇਣੀ ਪੈਣੀ ਇਹ ਰੋਮ ਰੋਮ ਤੱਕ ਜਾਣੀ ਚਾਹੀਦੀ ਹੈ ਜਿਵੇਂ ਕੋਈ ਜੀਵ ਨਸ਼ਾ ਕਰਦਾ ਆ ਉਹ ਨਸ਼ਾ ਕਰਦੇ ਕਰਦੇ ਉਹਦਾ ਇੰਨਾ ਆਦੀ ਹੋ ਜਾਂਦਾ ਕਿ ਉਹਦੇ ਨਸ ਨਸ ਦੇ ਵਿੱਚ ਬਸ ਨਸ਼ਾ ਹੀ ਨਸ਼ਾ ਬੋਲਦਾ ਆ ਉਹ ਜੀਵ ਉਸ ਨਸ਼ੇ ਦੀ ਖਾਤਰ ਆਪਣਾ ਸਰੀਰ ਵੀ ਖਰਾਬ ਕਰ ਲੈਂਦਾ ਆਪਣਾ ਘਰ ਪਰਿਵਾਰ ਸਭ ਕੁਝ ਉਜਾੜ ਕੇ ਬੈਠ ਜਾਂਦਾ ਇਸੇ ਤਰ੍ਹਾਂ ਇਹ ਸਿਮਰਨ ਵੀ ਜੀਵ ਦੇ ਰੋਮ ਰੋਮ ਦੇ ਵਿੱਚ ਚਲਾ ਜਾਂਦਾ ਜਦ ਰੋਮ ਰੋਮ ਦੇ ਵਿੱਚ ਚੱਲਾ ਜਾਂਦਾ ਫਿਰ ਹਰ ਸਮੇਂ ਸਿਮਰਨ ਚੱਲਦਾ ਰਸਨਾ ਨੂੰ ਬਿਨਾ ਖੋਲੇ ਬਿਨਾ ਕੋਈ ਆਵਾਜ਼ ਮਾਰੇ ਸਿਮਰਨ ਚੱਲਦਾ ਅੰਦਰੋਂ ਅਨਹਦ ਧੁਨੀਆਂ ਪ੍ਰਗਟ ਹੋ ਜਾਂਦੀਆਂ ਬਸ ਫਿਰ ਕੀ ਦੇਖਦੇ ਹੀ ਦੇਖਦੇ ਨੌ ਦਰ ਬੰਦ ਤੇ ਮਨ ਦਾ ਵਾਸਾ ਦਸਮ ਦਵਾਰ ਦੇ ਵਿੱਚ ਹੋ ਜਾਂਦਾ ਹੈ ਇਸੇ ਤਰ੍ਹਾਂ ਹੀ ਸਾਡੇ ਭਾਗ ਖੁੱਲਦੇ ਨੇ ਇਦਾਂ ਹੀ ਖੁੱਲਣਗੇ ਹੋਰ ਕੋਈ ਤਰੀਕਾ ਹੈ ਨਹੀਂ ਆਪਣੇ ਚੰਗੇ ਭਾਗਾਂ ਨੂੰ ਖੁੱਲਣ ਵਾਸਤੇ ਰੋਜ਼ਾਨਾ ਇਸੇ ਤਰ੍ਹਾਂ ਬੈਠੋਗੇ ਇਸੇ ਤਰ੍ਹਾਂ ਬੋਲੋਗੇ ਇਸੇ ਤਰ੍ਹਾਂ ਜੀਵਨ ਬਤੀਤ ਕਰੋਗੇ ਤਾਂ ਚੰਗੇ ਭਾਗ ਜ਼ਰੂਰ ਖੁੱਲਣਗੇ ਤੇ ਸੰਸਾਰ ਦੀ ਕੋਈ ਵੀ ਸ਼ਕਤੀ ਕੋਈ ਵੀ ਪਾਵਰ ਇਸ ਨੂੰ ਰੋਕ ਨਹੀਂ ਸਕਦੀ ਕਿਉਂਕਿ ਸਾਡੇ ਉੱਤੇ ਸਾਡੇ ਗੁਰੂ ਸਾਹਿਬ ਜੀ ਦਾ ਹੱਥ ਹੋ ਜਾਂਦਾ ਜਦੋਂ ਕਿਸੇ ਜੀਵ ਦੇ ਉੱਤੇ ਮਾਲਕ ਵਾਹਿਗੁਰੂ ਆਪ ਹੱਥ ਕਰਦੇ ਨੇ ਸੰਸਾਰ ਦੀ ਕੋਈ ਵੀ ਸ਼ਕਤੀ ਉਸ ਨੂੰ ਬਿਚੇ ਨਹੀਂ ਮੋੜ ਸਕਦੇ ਫਿਰ ਚਾਹੇ ਉਹ ਕਾਰ ਹੀ ਕਿਉਂ ਨਾ ਹੋਵੇ